ਮੇਰੀ ਤਾਂ ਮੇਰੀ ਤਾਂ ਨਾ ਬਣਾ ਲੈ।
ਕਿੱਥੋਂ ਲਿਆਂਦਾ ਕਿੱਥੋਂ ਆ? ਤੇ ਦੱਸਤਾ ਸੀ ਲਿਆਂਦਾ ਕਿੱਥੋਂ ਆ। ਹੈਲੋ।
ਇਹ ਸਾਨੂੰ ਭੱਜ ਗਏ ਜੀ ਉਹ।
ਕੀ ਵੰਡਣ ਆਏ ਸੀ ਇੱਥੇ?
ਹਾਂਜੀ, ਤਾਂ ਹੀ
ਤਾਂ ਹੀ ਉਹਨੇ ਫੜਿਆ।
ਅੱਜ ਸਕੂਟਰ ਛੱਡ ਕੇ ਦੌੜ ਗਏ ਆ।
ਕੀ ਪਤਾ ਕੀ ਲੱਗਿਆ ਕਿ ਕਿਹੜੀ ਪਾਰਟੀ ਦਾ ਉਮੀਦਵਾਰ?
ਕਿਸੇ ਅੱਜ ਦੀ ਤਰੀਕ ਚ ਮਾਲ ਹੈ ਕਿਹਦੇ ਕੋਲ, ਸਮਾਨ ਹੈ ਕਿਹਦੇ ਕੋਲ, ਇਹ ਪੁੱਛਣ ਦੀ ਜ਼ਰੂਰਤ ਹੈ।
ਤੁਸੀਂ ਬੋਲ ਲਓ।
ਜੇ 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 ਅੱਜ ਕੋਈ ਕਾਰਵਾਈ ਕਿਸੇ ਤੇ ਨਹੀਂ ਹੋ ਰਹੀ ਤਾਂ ਕਿਹਦੀ ਸਰਕਾਰ ਹੈ?
ਬੁਖਲਾ ਗਏ ਨੇ।
ਆ ਕੇ ਬਿਆਨ ਦੇਵੇ, ਨਹੀਂ ਤਾਂ ਮੈਂ ਕਹੂੰਗਾ ਵੀ ਮਿਲਿਆ ਹੈ। ਸਿਰਫ ਤੇ ਸਿਰਫ ਇਹ ਸੋਚਦੀ ਹੈ ਵੀ ਲੋਕ ਸਾਰੇ ਇੱਥੇ ਵਿਕਾਊ ਬੈਠੇ ਹੈ।
ਲੁਧਿਆਣਾ ਦੇ ਵੈਸਟ ਹਲਕੇ ਦੇ ਕੱਲ ਵੋਟਾਂ ਪੈਣੀਆਂ ਔਰ ਮੇਰੇ ਨਾਲ ਭਾਰਤ ਭੂਸ਼ਣ ਆਸ਼ੂ ਨੇ, ਜਿਹੜੇ ਇੱਥੋਂ ਕਾਂਗਰਸ ਦੇ ਉਮੀਦਵਾਰ ਨੇ। ਮੈਂ ਸੁਣਿਆ ਕਿ ਰਾਸ਼ਨ ਫੜਿਆ ਇੱਥੇ।
ਹਾਂ, ਮੈਨੂੰ ਪਤਾ ਚੱਲਿਆ ਸੀ, ਮੈਂ ਆਇਆ ਇੱਥੇ, ਪਰ ਇੱਥੇ ਦੇ ਬੱਚਿਆਂ ਨੇ ਇੱਥੇ ਫੜਿਆ ਵੀ ਅਸੀਂ ਵੋਟ ਇੱਥੇ ਦੀ ਵਿਕਣ ਨਹੀਂ ਦੇਣੀ, ਨਾ ਵਿਕਾਊ ਹੈ। ਪਰ ਉਹਨਾਂ ਵੱਲੋਂ ਇਹ ਕੰਮ ਜਾਰੀ ਹੈ, ਲਗਾਤਾਰ ਜਾਰੀ ਹੈ। ਅੱਜ ਸਕੂਟਰ ਛੱਡ ਕੇ ਦੌੜ ਗਏ ਆ, ਸਕੂਟਰ ਦਾ ਨੰਬਰ ਨੋਟ ਕਰ ਸਕਦੇ ਹੋ। ਔਰ ਇਹ ਬੱਚੇ ਕਹਿੰਦੇ ਆ ਵੀ ਸਾਨੂੰ ਗਡਾਊਨ ਦਾ ਵੀ ਪਤਾ ਕਿੱਥੇ ਹੈ ਗਡਾਊਨ।
ਕੀ ਪਤਾ ਕੀ ਲੱਗਿਆ ਕਿ ਕਿਹੜੀ ਪਾਰਟੀ ਦਾ ਉਮੀਦਵਾਰ?
ਕਿਸੇ ਅੱਜ ਦੀ ਤਰੀਕ ਚ ਮਾਲ ਹੈ ਕਿਹਦੇ ਕੋਲ, ਸਮਾਨ ਹੈ ਕਿਹਦੇ ਕੋਲ, ਇਹ ਪੁੱਛਣ ਦੀ ਜ਼ਰੂਰਤ ਹੈ।
ਤੁਸੀਂ ਬੋਲ ਲਓ।
ਜੇ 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 ਅੱਜ ਕੋਈ ਕਾਰਵਾਈ ਕਿਸੇ ਤੇ ਨਹੀਂ ਹੋ ਰਹੀ ਤਾਂ ਕਿਹਦੀ ਸਰਕਾਰ ਹੈ? ਇਹ ਉਹਦਾ ਹੀ ਨਤੀਜਾ ਹੈ। ਆ ਤੁਹਾਡੇ ਸਾਹਮਣੇ ਪਿਆ, ਇਹ ਇਸ ਤਰੀਕੇ ਗੇੜੇ ਲਾਉਂਦੇ ਆ, ਵੰਡੀ ਜਾ ਰਹੇ ਆ, ਗੇੜੇ ਲਾਉਂਦੇ ਆ।
ਕੀ ਕਿਵੇਂ ਵੇਖਦੇ ਹੋ ਜੀ? ਕੱਲ ਪਰਸੋਂ ਮੈਂ ਦੇਖਿਆ ਕਿ ਮਮਤਾ ਆਸ਼ੂ ਵੀ, ਉਹਨਾਂ ਨੇ ਵੀ ਫੜਿਆ ਕਾਫੀ ਸਮਾਨ।
ਉਹ ਦੂਸਰੇ ਵਾਰਡ 'ਚ ਸੀਗਾ, ਉੱਥੇ ਵੀ ਇਹੀ ਕੰਮ ਚੱਲਦਾ ਪਿਆ ਸੀ, ਅੱਜ ਇੱਥੇ ਵੀ ਚੱਲਦਾ ਪਿਆ।
ਕੀ ਲੱਗਦਾ ਕਿ ਕਿ ਜਿਹੜੇ ਵਿਰੋਧੀ ਹੈ ਉਹ ਬੁਖਲਾ ਗਏ ਨੇ?
ਆ ਕੇ ਬਿਆਨ ਦੇਵੇ, ਨਹੀਂ ਤਾਂ ਮੈਂ ਕਹੂੰਗਾ ਵੀ ਮਿਲਿਆ ਹੈ।
ਕੀ ਲੱਗਦਾ ਕਿ ਕਿ ਸਰਕਾਰ ਦਾ ਜਿਹੜਾ ਉਮੀਦਵਾਰ ਹੈ ਜਾਂ ਸਰਕਾਰ ਬੁਖਲਾਹਟ ਚ ਆ ਗਈ ਹੈ?
ਬਿਲਕੁਲ ਬੁਖਲਾਹਟ ਚ ਹੈ। ਉਹ ਸਿਰਫ ਤੇ ਸਿਰਫ ਇਹ ਸੋਚਦੀ ਹੈ ਵੀ ਲੋਕ ਸਾਰੇ ਇੱਥੇ ਵਿਕਾਊ ਬੈਠੇ ਹੈ।
ਸੋ ਇਹ ਸਮਾਨ ਜਿਹੜੀ ਸਰੋਂ ਦੀ ਬੋਤਲ ਹੈ, ਦਾਲ ਹੈ, ਚੀਨੀ ਦਾ ਪੈਕਟ ਹੈ, ਘਿਓ ਦਾ ਪੈਕਟ ਹੈ ਔਰ ਪੂਰਾ ਬੋਰਾ ਫੜਿਆ। ਭਾਰਤ ਭੂਸ਼ਣ ਆਸ਼ੂ ਮੌਕੇ ਤੇ ਨੇ, ਕਾਂਗਰਸ ਦੇ ਉਮੀਦਵਾਰ। ਔਰ ਇਹ ਜਿਹੜਾ ਸਮਾਨ ਹੈ, ਇਹ ਕਿਹਦਾ? ਐਕਟਿਵਾ ਕਿਹਦਾ?
ਇਹ ਸਾਨੂੰ ਭੱਜ ਗਏ ਜੀ ਉਹ।
ਕੀ ਵੰਡਣ ਆਏ ਸੀ ਇੱਥੇ?
ਹਾਂਜੀ, ਤਾਂ ਹੀ
ਤਾਂ ਹੀ ਉਹਨੇ ਫੜਿਆ।
ਹਾਂਜੀ।
ਹਾਂ।
ਕੀ ਕੀ ਦੇਖਿਆ ਕਿ ਤੁਸੀਂ ਇੱਥੇ ਹੈਗੇ ਸੀ? ਨਹੀਂ। ਸੋ ਇਹ ਲੁਧਿਆਣਾ ਦਾ ਜਵਾਹਰ ਨਗਰ ਕੈਂਪ ਹੈ, ਜਿੱਥੇ ਐਕਟਿਵਾ ਦੇ ਉੱਤੇ ਇਹ ਚਾਰ ਪੰਜ ਰਾਸ਼ਨ ਦੇ ਬੋਰੇ ਪਏ ਸੀ। ਇਹ ਕਿਹਾ ਜਾ ਰਿਹਾ ਵਿਰੋਧੀ ਪਾਰਟੀ ਵੱਲੋਂ, ਜਿਹੜੇ ਕਾਂਗਰਸ ਦੇ ਉਮੀਦਵਾਰ ਆ ਉਹਨਾਂ ਵੱਲੋਂ, ਕਿ ਇਹ ਰਾਸ਼ਨ ਇੱਥੇ ਵੰਡਿਆ ਜਾਣਾ ਸੀ ਘਰ ਘਰ ਦੇ ਵਿੱਚ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।